ਨਗਰ ਨਿਗਮ ਚੋਣਾਂ ਦੇ ਸਬੰਧ ਵਿੱਚ ਅੱਜ ਲੁਧਿਆਣਾ ਦੇ ਵਾਰਡ ਨੰਬਰ ਪਚਵੰਜਾ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਮਨਵੀਨ ਕੌਰ ਗੁਜਰਾਲ ਦੇ ਹੱਕ ਵਿੱਚ ਅੱਜ ਉਹਨਾਂ ਦੇ ਸਮਰਥਕਾਂ ਵੱਲੋਂ ਸੈਂਕੜੇ ਹੀ ਗੱਡੀਆਂ ਦੇ ਵਿੱਚ ਵਿਸ਼ਾਲ ਰੋਡ ਸ਼ੋਅ ਦਾ ਆਯੋਜਨ ਕੀਤਾ ਗਿਆ। ਇਸ ਸਬੰਧ ਵਿੱਚ ਉਹਨਾਂ ਨੇ ਵੱਖ-ਵੱਖ ਆਪਣੇ ਵਾਰਡ ਦੇ ਇਲਾਕਿਆਂ ਦੇ ਵਿੱਚ ਇਸ ਰੋਡ ਸ਼ੋਅ ਨੂੰ ਲੈ ਕੇ ਆਪਣੇ ਵਾਰਡ ਨਿਵਾਸੀਆਂ ਨਾਲ ਖਾਸ ਗੱਲਬਾਤ ਵੀ ਕੀਤੀ। ਇਸ ਸੰਬੰਧੀ ਨਗਰ ਨਿਗਮ ਚੋਣਾਂ ਨੂੰ ਲੈ ਕੇ ਆਪਣੇ ਵਿਚਾਰ ਪੰਜਾਬ ਖਬਰ 24 ਦੇ ਨਾਲ ਉਹਨਾਂ ਨੇ ਕੀ ਸਾਂਝੇ ਕੀਤੇ ਨੇ, ਆਓ ਵੇਖਦੇ ਹਾਂ ਪੰਜਾਬ ਖਬਰ 24 ਦੀ ਇਹ ਵਿਸ਼ੇਸ਼ ਰਿਪੋਰਟ।
ਅਸੀਂ ਸਿਰਫ ਇੱਕੋ ਚੀਜ਼ ਡਿਵੈਲਪਮੈਂਟ ਦੇ ਮੁੱਦੇ ਤੇ ਗੱਲ ਕਰ ਰਹੇ ਹਾਂ। ਮੋਦੀ ਜੀ ਨੇ ਗੁਜਰਾਤ ਮਾਡਲ ਬਣਾ ਕੇ ਦਿਖਾਇਆ, ਉਹ ਅਸੀਂ ਲੁਧਿਆਣਾ ਮਾਡਲ ਬਣਾ ਕੇ ਦਿਖਾਇਆ।
ਪਬਲਿਕ ਦਾ ਰਿਸਪੌਂਸ ਬੀਜੇਪੀ ਲਈ ਤਾਂ ਜੀ ਬਹੁਤ ਅੱਛਾ ਮੈਨੂੰ ਦੇਖਣ ਨੂੰ ਮਿਲਿਆ। ਸਭ ਪਾਸੇ ਬੀਜੇਪੀ ਬੀਜੇਪੀ ਹੀ ਹੋ ਰਹੀ ਹੈ। ਉਹ ਕਹਿ ਰਹੇ ਆ ਕਿ ਵੀ ਅਸੀਂ ਹੁਣ ਇਹ ਬੀਜੇਪੀ ਨੂੰ ਹੀ ਇਸ ਵਾਰੀ, ਮਤਲਬ ਉਹਨਾਂ ਦੇ ਦਿਮਾਗ ਵਿੱਚ ਇਹ ਗੱਲ ਹੁਣ ਸਮਝ ਲੱਗ ਗਈ ਹੈ ਉਹਨਾਂ ਨੂੰ ਕਿ ਅਗਰ ਸੈਂਟਰ ਤੇ ਸਟੇਟ ਦੀ ਗਵਰਨਮੈਂਟ ਸੇਮ ਹੋਣਗੀਆਂ ਤੇ ਤਾਂ ਹੀ ਕੁਝ ਲੁਧਿਆਣੇ ਦੀ ਡਿਵੈਲਪਮੈਂਟ ਹੋ ਸਕੇਗੀ।
ਜੀ
ਅਸੀਂ ਲੋਕਾਂ ਨੂੰ ਨੁਮਾਇੰਦਾ ਚੁਣਦੇ ਹਾਂ, ਉਹਨਾਂ ਨੂੰ ਬਾਰ-ਬਾਰ ਫੋਨ ਕਰਨ ਦੀ ਕੀ ਲੋੜ ਹੈ? ਜੇ ਅਸੀਂ ਕੰਮ ਕਰਨ ਲਈ ਆਏ ਹਾਂ ਤੇ ਲੋਕਾਂ ਨੂੰ ਕੰਮ ਕਹਿਣਾ ਪਵੇ ਤੇ ਫਿਰ ਸਾਨੂੰ ਸਾਡੀ ਡਿਊਟੀ ਬਣਦੀ ਹੈ ਕਿ ਅਸੀਂ ਦੇਖੀਏ ਕਿ ਵਾਰਡ ਦੇ ਵਿੱਚ ਕੀ ਜ਼ਰੂਰਤਾਂ ਨੇ, ਉਹਨਾਂ ਦੇ ਕਹਿਣ ਤੋਂ ਪਹਿਲਾਂ ਉਹ ਹੱਲ ਕਰੀਏ। ਸਾਡੀ ਇੱਕ ਵਿਜ਼ਨ ਹੈ ਕਿ ਲੁਧਿਆਣੇ ਨੂੰ ਇੱਕ ਮਾਡਲ ਬਣਾਉਣਾ ਹੈ। ਪਹਿਲਾਂ ਚੈਰਿਟੀ ਬਿਗਿਨਸ ਐਟ ਹੋਮ, ਅਸੀਂ ਆਪਣਾ ਘਰ ਸਾਫ਼ ਰੱਖਾਂਗੇ ਤਾਂ ਹੀ ਅਸੀਂ ਕਿਸੇ ਦਾ ਘਰ ਸਾਫ਼ ਰੱਖਣ ਦੀ ਕੋਸ਼ਿਸ਼ ਕਰ ਸਕਦੇ ਹਾਂ।
ਠੀਕ ਹੈ ਆਂਟੀ, ਇਹ ਸਮਝ ਮੈਨੂੰ ਹੀ ਹੈ। ਭਾਬੀ ਪਲੀਜ਼, ਸਿੰਬਲ ਹੀ ਲੱਭਦੇ ਰਹੇ, ਸਿੰਬਲ ਕਦੋਂ ਜਾਣਾ? ਮੈਂ ਜਾਣਾ ਮੈਂ ਵੀ।
ਸਾਡੀ ਇੱਕ ਵਿਜ਼ਨ ਹੈ ਕਿ ਲੁਧਿਆਣੇ ਨੂੰ ਇੱਕ ਮਾਡਲ ਬਣਾਉਣਾ ਹੈ। ਪਹਿਲਾਂ ਚੈਰਿਟੀ ਬਿਗਿਨਸ ਐਟ ਹੋਮ, ਅਸੀਂ ਆਪਣਾ ਘਰ ਸਾਫ਼ ਰੱਖਾਂਗੇ ਤਾਂ ਹੀ ਅਸੀਂ ਕਿਸੇ ਦਾ ਘਰ ਸਾਫ਼ ਰੱਖਣ ਦੀ ਕੋਸ਼ਿਸ਼ ਕਰ ਸਕਦੇ ਹਾਂ।
ਕਮਲ ਦੇ ਫੁੱਲ ਲਗਾਣਾ ਹੈ, ਠੀਕ ਹੈ ਆਂਟੀ? ਪੰਜ ਇਹ ਸਮਝ ਮੈਨੂੰ ਹੀ ਹੈ। ਭਾਬੀ ਪਲੀਜ਼, ਸਿੰਬਲ ਹੀ ਲੱਭਦੇ ਰਹੇ, ਸਿੰਬਲ ਕਦੋਂ ਜਾਣਾ? ਮੈਂ ਜਾਣਾ ਮੈਂ ਵੀ।
ਮੇਰਾ ਜਿਹੜਾ ਵਾਰਡ ਪਚਵੰਜਾ ਹੈ, ਉਹਦੀ ਸਪੋਰਟ ਹੈ। ਉਹਨਾਂ ਨਾਲ ਅਸੀਂ ਸਾਰੇ ਉਹਨਾਂ ਦੇ ਕੰਮ ਵੀ ਕਰਾਂਗੇ। ਔਰ ਮੈਂ ਤਾਂ ਇਹ ਵੀ ਸੋਚਿਆ ਸੀ ਕਿ ਹਰ ਪਾਰਕਸ ਦੇ ਵਿੱਚ ਅਗਰ ਬੈਲਟ ਬਾਕਸਿਸ ਲਗਾ ਦਿੱਤੇ ਜਾਣ ਇੱਕ ਇੱਕ ਚਾਹੇ ਪਾਰਕ ਵਿੱਚ ਲਗਾ ਦਿਓ, ਤਾਂ ਕਿ ਉਹ ਆਪਣੇ ਲੇਡੀਜ਼ ਨੂੰ ਖਾਸ ਕਰਕੇ ਈਜ਼ੀ ਹੋ ਜਾਏ ਕਿ ਅਗਰ ਉਹ ਉਹਨਾਂ ਕੋਲ ਨਹੀਂ ਟਾਈਮ ਮਿਲਣ ਦਾ ਸਾਨੂੰ, ਤੇ ਉਹ ਆਪਣਾ ਜੋ ਉਹਨਾਂ ਨੂੰ ਪ੍ਰੋਬਲਮਸ ਆ ਰਹੀਆਂ ਨੇ, ਕੁਛ ਉਹ ਮੈਨੂੰ ਸੁਜੈਸ਼ਨ ਦੇਣਾ ਚਾਹੁੰਦੀਆਂ ਨੇ, ਉਹ ਉਸ ਬੈਲਟ ਬਾਕਸ ਵਿੱਚ ਪਾ ਦਿਆ ਕਰਨ।
ਜੀ,
ਚਾਰ ਵਾਰ ਪਾ ਦਾਂਗੇ। ਠੀਕ ਹੈ ਜੀ, thank you.
ਕਿੰਨੀਆਂ ਵੋਟਸ?
ਸਾਡੇ ਲੋਕ ਚਾਰ।
ਮਨਵੀਨ ਕੌਰ ਗੁਜਰਾਲ।
ਤੁਸੀਂ ਹੋ?
ਹਾਂਜੀ।
ਚਲੋ ਠੀਕ ਹੈ ਜੀ, ਜ਼ਰੂਰ ਦਿਆਂਗੇ ਵੋਟ।
ਜ਼ਰੂਰ ਸਰ।
ਸਾਰੇ ਆਪਣੀ ਬਰਾਦਰੀ ਦੀ ਏ।
ਚਲੋ ਧਿਆਨ ਰੱਖਣਾ ਜੀ, ਆਪ ਵੀ ਪਾਉਣੀ ਹੈ ਜੀ, ਨਾਲ ਸਾਰਿਆਂ ਨੂੰ ਮੋਟੀਵੇਟ ਵੀ ਕਰਨਾ।
ਸਾਰੇ ਬੰਦਿਆਂ ਦਾ ਸਾਡਾ ਪੱਕਾ ਹੈ।
ਠੀਕ ਹੈ।
ਪਹਿਲਾਂ ਕੀਤਾ ਹੋਇਆ ਫੈਸਲਾ ਹੈ।
Thank you ਜੀ,
Thank you.
Uncle, good name uncle?
ਹਾਂਜੀ।
Good name?
Manjeet.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਕੈਂਡੀਡੇਟ ਆਏ ਜੀ ਬੀਜੇਪੀ ਤੋਂ। ਇੱਥੇ ਦੀ ਹੈ ਤੁਹਾਡੀ ਵੋਟ? ਹਾਂਜੀ। ਵੋਟ ਇੱਥੇ ਦੀ ਹੈ? ਨਹੀਂ, ਓਕੇ।
ਰਿਸਪੌਂਸ ਬਹੁਤ ਵਧੀਆ ਹੈ ਜੀ, ਬਹੁਤ ਓਪਨ ਹਾਰਟਿਡਲੀ ਬੀਜੇਪੀ ਨੂੰ ਐਕਸੈਪਟ ਕਰ ਰਹੇ ਨੇ। ਦੇ ਆਲ ਵਾਂਟ ਚੇਂਜ ਜੀ। ਪੂਰਾ ਜੋਸ਼ ਹੈ ਕਿ ਬੀਜੇਪੀ ਜ਼ਰੂਰ ਹੁਣ ਇਹ ਪੰਜਾਬ ਵਿੱਚ ਆਏਗੀ ਔਰ ਲੈ ਕੇ ਆਵਾਂਗੇ ਜ਼ਰੂਰ, ਕਿਉਂਕਿ ਲੋਕਾਂ ਨੂੰ ਚੇਂਜ ਚਾਹੀਦਾ।
ਅਨਵੀਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਰੋਡ ਸ਼ੋਅ ਆਪਣਾ ਕੱਢ ਰਹੇ ਹੋ ਤੁਸੀਂ ਅੱਜ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਬਹੁਤ ਅੱਛਾ ਮਿਲ ਰਿਹਾ ਜੀ, ਬਹੁਤ ਪੋਜ਼ਿਟਿਵ ਰਿਸਪੌਂਸ ਹੈ ਲੋਕਾਂ ਦਾ।
ਕੀ ਕੀ ਲੱਗਦਾ?
ਇਕੱਠ ਦੇਖ ਕੇ ਸਮਝ ਸਕਦੇ ਹੋ ਜੀ, ਤੇ ਇਕੱਠ ਤੋਂ ਹੀ ਅੰਦਾਜ਼ਾ ਲਗਾ ਲਓ ਲੋਕਾਂ 'ਚ ਕਿੰਨਾ ਉਤਸ਼ਾਹ ਹੈ। ਬੀਜੇਪੀ ਨੂੰ ਅਸੀਂ ਪੰਜਾਬ 'ਚ ਲਿਆਉਣਾ, ਲੁਧਿਆਣੇ ਦੀ ਨੁਹਾਰ ਬਦਲਣੀ ਹੈ, ਲੁਧਿਆਣੇ ਇੰਨਾ ਰੁਪਈਆ ਲਿਆਉਣਾ ਤਾਂ ਕਿ ਲੁਧਿਆਣੇ ਦੀਆਂ ਸੜਕਾਂ ਸਟੀਲ ਰੋਡਸ ਬਣ ਜਾਣ, ਸਾਡਾ ਲੁਧਿਆਣਾ ਵਿਕਾਸ ਕਰ ਸਕੇ, ਵਪਾਰ ਵੱਧ ਸਕੇ, ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਮਿਲ ਸਕਣ।
ਕੀ ਸੋਚਦੇ ਹੋ ਕਿ ਲੁਧਿਆਣੇ ਦੇ ਵਿੱਚ ਬੀਜੇਪੀ ਕਿੰਨੀਆਂ ਸੀਟਾਂ ਲੈ ਕੇ ਜਾ ਸਕਦੀ ਹੈ ਜੀ?
ਸਾਰੀਆਂ ਸੀਟਾਂ ਹੀ ਬੀਜੇਪੀ
ਸਾਰੀਆਂ ਸੀਟਾਂ ਹੀ ਬੀਜੇਪੀ, ਮੇਅਰ ਲੁਧਿਆਣੇ ਦਾ ਬਣਨ ਜਾ ਰਿਹਾ।
ਮੇਅਰ ਮੇਅਰ ਲੁਧਿਆਣੇ ਚ ਪੱਕਾ ਜੀ?
ਬਿਲਕੁਲ ਜੀ।
ਪੱਕਾ, ਹੋਪ ਫॉर the best.
ਤੇ ਜੋ।